ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਜੀ।
ਨਾਮ ਮੇਰਾ ਸ਼ਮਸ਼ੇਰ ਸਿੰਘ ਹੈ ਜੀ।
ਹਾਂਜੀ, ਅੱਜ ਧਰਨਾ ਲਾਇਆ, ਕੀ ਕਾਰਨ ਆ, ਕਦੀ ਕੋਲੋਂ ਧਰਨਾ ਲਾਇਆ ਗਿਆ?
ਧਰਨਾ ਜੀ ਸਾਨੂੰ ਇਹ ਕਰਕੇ ਲਾਉਣਾ ਪਿਆ ਕਿ ਸਾਡਾ ਤੇ ਇੱਕ ਮੈਂਬਰ ਚਲ ਗਿਆ, ਇੱਕ ਸਾਡਾ ਮਰੀਜ਼ ਸੀਰੀਅਸ ਆ ਬਹੁਤ ਜ਼ਿਆਦਾ ਤੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਜਿਹੜੇ ਪੁਲਿਸ ਨੇ ਬੰਦੇ ਕੱਲ੍ਹ ਫੜੇ ਸੀ, ਉਹ ਵੀ ਮਤਲਬ ਪੁਲਿਸ ਦੀ ਕਸਟਡੀ ਚੋਂ ਨਿਕਲ ਚੁੱਕੇ ਆ, ਭੱਜ ਗਿਆ ਜੀ। ਕਰਮਜੀਤ ਜਿਹੜਾ ਭੱਜ ਗਿਆ ਪੁਲਿਸ ਦੀ ਕਸਟਡੀ ਚੋਂ, ਉਹਦੀ ਪੁਲਿਸ ਦੀ ਕਸਟਡੀ ਚੋਂ ਨਿਕਲ ਗਿਆ। ਤੇ ਪੁਲਿਸ ਵਾਲਿਆਂ ਨੇ ਇਹਨਾਂ ਕੋਲ ਪੈਸੇ ਲਏ ਆ ਜਾਂ ਡੀਐਸਪੀ ਨੇ, ਸਾਰਿਆਂ ਨੇ, ਡੀਐਸਪੀ ਨੇ ਲਏ ਪੈਸੇ ਜਾਂ ਕਿਸੇ ਵੀ ਜਿਹੜਾ ਇਹਨਾਂ ਦਾ ਮੇਨ ਅਫਸਰ ਹੈ ਇਹਨਾਂ ਦਾ, ਉਹਨਾਂ ਪੈਸੇ ਚੁੱਕੇ ਆ ਜੀ ਤੇ ਕੇਸ ਦੀ ਕੋਈ ਸੁਣਵਾਈ ਨਹੀਂ ਹੋਣ ਡਈ।
ਬੰਦਾ ਛੱਡਤਾ
ਅਸੀਂ ਕਦੀ ਕਦੇ ਭੱਜਦੇ ਫਿਰਦੇ, ਸਾਨੂੰ ਧਰਨਾ ਮਜਬੂਰਨ ਲਾਉਣਾ ਪਿਆ ਜੀ। ਸਾਡਾ ਮਤਲਬ ਦਿਲ ਨਹੀਂ ਕਰਦਾ।
ਮਸਲਾ ਕੀ ਹੈਗਾ ਸਾਰਾ?
ਮਸਲਾ ਇਹ ਜੀ, ਜਿਹੜੇ ਆ ਮਤਲਬ ਜਿਨ੍ਹਾਂ ਨਾਲ ਝਗੜਾ ਹੋਇਆ, ਇਹਨਾਂ ਦਾ ਮਤਲਬ ਸਮੈਕ ਦਾ ਬਹੁਤ ਵੱਡਾ ਕਾਰੋਬਾਰ ਹੈ, ਗੜ੍ਹ ਇਹਨਾਂ ਦਾ। ਅਸੀਂ ਹੈਗੇ ਝਾੜੂ ਪਾਰਟੀ ਨਾਲ ਸੰਬੰਧ ਰੱਖਦੇ, ਸਾਡਾ ਮਤਲਬ ਕਿ ਚਲੋ ਅਜੇ ਨਵੇਂ ਨਵੇਂ ਹੀ ਜੁੜੇ ਹਾਂ। ਇਹ ਹੈਗੇ ਤਰਨਾਟ ਬੰਦੇ ਆ ਜੀ, ਇਹਨਾਂ ਦੀ ਕੋਈ ਉੱਥੋਂ ਤੱਕ ਪਹੁੰਚ ਨਾ, ਪੈਸੇ ਚਾੜੇ ਆ ਸਾਰੇ ਜਗ੍ਹਾ। ਸਾਡੀ ਕੋਈ ਕਿਤੇ ਸੁਣਵਾਈ ਨਹੀਂ ਹੋਣ ਡਈ, ਨਾ ਥਾਣੇ ਹੋਣ ਡਈ ਹੈ ਤੇ ਨਾ ਸਾਡੀ ਕੋਈ ਹਸਪੀਟਲ ਵਾਲਾ ਸੁਣਦੇ ਜੀ।
ਹੁਣ ਪੁਲਿਸ ਵਾਲਾ ਆਇਆ ਜਦੋਂ ਦਾ ਤੁਸੀਂ ਧਰਨਾ ਲਾਇਆ, ਕਿਸੇ ਨੇ ਕੋਈ ਗੱਲਬਾਤ ਕੀਤੀ ਤੁਹਾਡੇ ਨਾਲ ਆ ਕੇ?
ਪੁਲਿਸ ਵਾਲੇ ਬਸ ਇਦਾਂ ਹੀ ਅਜੇ ਵਿਸ਼ਵਾਸ ਹੀ ਦਿਵਾਉਂਦੇ ਆ, ਸਿਰਫ ਗੋਂਗਲੋ ਦੀ ਮਿੱਟੀ ਝਾੜਨ ਵਾਲਾ ਕੰਮ ਹੈ ਜੀ। ਬਾਕੀ ਅਸੀਂ ਕੋਈ ਕਹਿ ਨਹੀਂ ਸਕਦੇ ਕਿ ਕੋਈ ਬੰਦੇ ਫੜੇ ਵੀ ਛੱਡੀ ਜਾਂਦੇ ਆ।
ਡੈੱਡ ਬੋਡੀ ਕਿੱਥੇ ਰੱਖ ਕੇ, ਕਿਹੜੇ ਰੋਡ ਤੇ ਰੱਖ ਕੇ ਪ੍ਰਦਰਸ਼ਨ ਕਰਦੇ ਪਏ ਜੀ?
ਡੈਡ ਬੋਰਡ ਆਪਾਂ ਜੀਟੀ ਰੋਡ ਤੇ ਰੱਖ ਕੇ ਬੈਠੇ ਹਾਂ, ਰਣੀਕੇ ਮੋੜ ਤੇ ਰੱਖ ਕੇ ਬੈਠੇ ਹਾਂ ਜੀ। ਹਾਂਜੀ, ਇਸ ਹਾਂਜੀ ਬਾਰਡਰ ਨੂੰ।
ਬਾਰਡਰ ਨੂੰ ਜਾਂਦੀ ਸੜਕ ਜੀ। ਤੇ ਕਿੰਨੀ ਦੇਰ ਧਰਨਾ ਪ੍ਰਦਰਸ਼ਨ ਰਹੇਗਾ ਤੁਹਾਡਾ ਜੀ?
ਇਹ ਜਦ ਤੱਕ ਸਾਨੂੰ ਲਿਖਤੀ ਨਹੀਂ ਦੇ ਦਿੰਦੇ ਅਫਸਰ ਜਿਹੜੇ ਵੀ ਮਤਲਬ ਕਿ ਇਨਸਾਫ ਸਾਨੂੰ ਮਿਲਦਾ। ਜਿਹੜੇ ਅਮਨ ਵੀਰ ਆ ਸਰਪੰਚ, ਉਹਨਾਂ ਨੂੰ ਮਤਲਬ ਸਵੇਰ ਦੀ ਪੁਲਿਸ ਉਹਨਾਂ ਨਾਲ ਗੱਡਮਿਟ ਕਰਨ ਡਈ ਆ, ਉਹਨਾਂ ਨੂੰ ਨਹੀਂ ਅਰੈਸਟ ਕੀਤਾ। ਬਾਕੀ ਵੀ ਜਿਹੜੇ ਬੰਦੇ ਆ, ਨਰਵੈਲ ਸਿੰਘ ਸਰਪੰਚ, ਉਹ ਵੀ ਬਾਹਰ ਆ, ਉਹ ਵੀ ਨਹੀਂ ਅਰੈਸਟ ਕੀਤਾ। ਬੰਦੇ ਕੋਈ ਨਹੀਂ ਅਰੈਸਟ ਕਰਨ ਦੇ, ਜਨਾਨੀਆਂ ਅਰੈਸਟ ਕੀਤੀਆਂ ਵਾ ਦੋ ਚਾਰ ਬਸ। ਇਹ ਕਿਹੜਾ ਮੇਨ ਸਾਡਾ ਮੁਜਰਮ ਹੈ, ਉਹ ਵੀ ਨਾ ਮਤਲਬ ਕਿ ਛੱਡ ਦਿੱਤਾ ਵਾ।
ਕੱਲ ਗ੍ਰਿਫਤਾਰ ਤੇ ਕੀਤਾ ਗਿਆ ਸੀ, ਕਹਿੰਦੇ ਗੁਰੂ ਨਾਨਕ ਦੇਵ ਹਸਪਤਾਲ 'ਚ ਲੈ ਗਏ।
ਹਾਂਜੀ, ਉਹ ਉੱਥੋਂ ਹੀ ਨਾ ਮਤਲਬ ਪੁਲਿਸ ਵਾਲਿਆਂ ਭਜਾਇਆ, ਬੰਦਾ ਉਵੇਂ ਨਹੀਂ ਭੱਜ ਸਕਦਾ। ਇਹਨਾਂ ਪੈਸੇ ਲਏ ਆ ਪੁਲਿਸ ਵਾਲਿਆਂ ਤੇ ਉਹਨੂੰ ਭਜਾ ਦਿੱਤਾ ਵਾ ਜੀ।
ਕੀ ਮੰਗ ਕਰ?
ਮੰਗ ਇਹ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡਾ ਜੀ ਬੰਦਾ ਮਰਿਆ ਵਾ, ਸਾਨੂੰ ਫਿਰ ਇਹਨਾਂ ਥ੍ਰੈਟ ਵੀ ਮਿਲ ਰਹੀਆਂ, ਧਮਕੀਆਂ ਮਿਲ ਰਹੀਆਂ ਫਿਰ ਦੁਬਾਰਾ ਕਿ ਤੁਹਾਨੂੰ ਗੋਲੀਆਂ ਮਰਵਾਉਣੀਆਂ ਵਾ। ਘਰ ਵੀ ਇਹਨਾਂ ਪਹਿਲਾਂ ਵੀ ਗੋਲੀਆਂ ਮਾਰੀਆਂ ਵਾ, ਫਿਰ ਸਾਨੂੰ ਥ੍ਰੈਟ ਮਿਲ ਰਹੀਆਂ ਵੀ ਗੋਲੀਆਂ ਮਰਵਾਉਣੀਆਂ ਤੁਹਾਡੇ।
ਜਿਨ੍ਹਾਂ ਦੀ ਮੌਤ ਹੋਈ ਉਹ ਕੀ ਲੱਗਦੇ ਤੇ ਜਿਹੜੇ ਜ਼ਖਮੀ ਨੇ ਤੁਹਾਡੇ ਉਹ ਕੀ ਲੱਗਦੇ ਨੇ?
ਜਿਨ੍ਹਾਂ ਦੀ ਮੌਤ ਸਾਡੇ ਚਾਚਾ ਜੀ ਹੈ ਤੇ ਜਿਨ੍ਹਾਂ ਦੇ ਗੋਲੀ ਲੱਗੀ ਆ ਉਹ ਮੇਰੇ ਡੈਡੀ ਹੈ ਜੀ।
ਠੀਕ, 2 ਮਿੰਟ।
ਹਾਂਜੀ।
ਤੇ ਹਾਂਜੀ, ਆਪਣਾ ਨਾਮ ਦੱਸ ਕੇ।
ਮੇਰਾ ਨਾਮ ਹਰਜੀਤ ਸਿੰਘ ਜੀ, ਸਾਬਕਾ ਸਰਪੰਚ ਰਣਗੜ੍ਹ ਤੋਂ ਜੀ।
ਹਾਂਜੀ,
ਅੱਜ ਜੀ ਸਾਨੂੰ ਇੰਨੀ ਵੱਡੀ ਤਰਾਸਦੀ ਵੱਜੀ ਆ, ਤੁਹਾਨੂੰ ਦੱਸ ਨਹੀਂ ਸਕਦੇ। ਇੱਕ ਭਰਾ ਸੀ ਸਾਡਾ ਰੱਬ ਵਰਗਾ ਜੀ, ਜਿਹਨੂੰ ਤੁਸੀਂ ਰੱਬ ਵੀ ਕਹਿ ਲੋਗੇ ਨਾ, ਲੇਕਿਨ ਜਿੰਨੀ ਕੁ ਪਬਲਿਕ ਬੈਠੀ ਸਾਰੇ ਕਹਿਣਗੇ, ਮੈਂ ਇਕੱਲਾ ਨਹੀਂ ਕਹੂੰਗਾ ਵੀ ਮੇਰਾ ਦਿਲ ਰੋਣ ਡਿਆ ਵੀ ਮੇਰਾ ਭਰਾ ਸੀ ਉਹ, ਪਰ ਉਹ ਹੈ ਹੀ ਰੱਬ ਸੀ ਜੀ। ਉਹਦੇ ਨਜਾਇਜ਼ ਘਰੇ ਹੱਥ ਜੋੜਦਿਆਂ ਦੇ ਗੋਲੀਆਂ ਮਾਰਤੀਆਂ ਇਹਨਾਂ ਨੇ।
ਨਜਾਇਜ਼ ਮਾਰਤੇ ਹਥਿਆਰ, ਨਜਾਇਜ਼ ਪੁਲਿਸ ਨੇ ਬਰਾਮਦ ਕੀਤੇ ਨੇ ਨਜਾਇਜ਼ ਹਥਿਆਰ।
2 ਨੰਬਰ ਦਾ ਧੰਦਾ ਨੰਬਰ 1 ਤੇ ਆ ਜੀ, ਪੂਰਾ ਸ਼ਰੇਆਮ
2 ਨੰਬਰ ਦਾ ਧੰਦਾ ਸ਼ਰੇਆਮ ਸਮੈਕ। ਤੇ ਇਹ ਕੀ ਕਰਦੇ ਵਿਚਾਰੇ? ਇਹਨਾਂ ਨੇ ਨਵੀਂ ਨਵੇਂ ਪਾਰਟੀ ਬਣੀ ਆ ਤੇ ਉਹਨਾਂ ਨੇ ਝਾੜੂ ਚੁੱਕ ਲਿਆ ਵੀ ਚਲੋ ਸਮੈਕ ਦੇ ਖਿਲਾਫ ਅਸੀਂ ਬੋਲੀਏ, ਤੇ ਬੋਲੇ ਆ ਤੇ ਉਹਦੇ ਆਣ ਕੇ ਸ਼ਰੇਆਮ ਗੋਲੀਆਂ ਮਾਰੀਆਂ ਉਹਨਾਂ ਨੇ।
ਨਜਾਇਜ਼ ਵੈਪਨ।
ਕਿਹੜਾ ਰੋਡ ਆ ਤੁਹਾਡੇ ਵੱਲੋਂ ਅੱਜ ਜਾਮ ਕੀਤਾ ਗਿਆ?
ਇਹ ਜਿਹੜਾ ਇੰਟਰਨੈਸ਼ਨਲ ਵਾਹਗਾ ਬਾਰਡਰ ਰੋਡ ਜਿਹੜਾ ਨਾ ਜੀ, ਇਹਦੇ ਉੱਤੇ ਅਸੀਂ ਅਟਾਰੀ ਬਾਰਡਰ ਤੇ ਅੱਜ ਰਣੀਕੇ ਮੋੜ ਦੇ ਉੱਤੇ ਲਾਸ਼ ਰੱਖ ਕੇ ਬੈਠੇ ਆ।
ਹਾਂਜੀ।
ਤੇ ਇਹਦੇ ਜਿੰਨਾ ਚਿਰ ਸਾਨੂੰ ਇਨਸਾਫ ਨਾ ਮਿਲੂਗਾ ਜੀ, ਅਸੀਂ ਇੰਨਾ ਚਿਰ ਹੀ ਡਟੇ ਆ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬੈਠਿਆਂ ਨੂੰ? ਕੋਈ ਸੀਨੀਅਰ ਅਧਿਕਾਰੀ ਆਇਆ?
ਅਸੀਂ ਆ ਦੁਪਹਿਰ ਦੇ ਬੈਠੇ ਆ ਜੀ, ਘੰਟਾ ਡੇਢ ਘੰਟਾ ਹੋ ਗਿਆ ਵਾ। DSP Attari ਆਏ ਸੀ, ਸਾਨੂੰ ਹੁਣੇ ਵਿਸ਼ਵਾਸ ਦਵਾ ਕੇ ਗਏ ਆ ਕਿ ਅਸੀਂ ਇੱਧਰ ਜਿਹੜਾ ਮੇਨ ਮੁਜਰਮ ਆ, ਇੱਕ ਅਮਨਵੀਰ ਸਰਪੰਚ ਤੇ ਨਾਲ ਬੱਬੀ ਸਰਪੰਚ ਜਿਹਨੂੰ ਨਰਵੈਲ ਸਿੰਘ, ਇੱਕ ਕਰਮਜੀਤ ਸਿੰਘ, ਜਿਹੜਾ ਇਹਨਾਂ ਦੀ ਕਸਟਡੀ ਦੇ ਵਿੱਚ ਸੀ ਜੀ ਕੱਲ੍ਹ ਦਾ।
ਜਿਹੜੇ ਨੇ ਕਸਟਡੀ 'ਚ
ਤੇ
ਤੇ ਕੀ ਤੁਸੀਂ ਪੁਲਿਸ ਦੀ ਨਲਾਇਕੀ ਸਮਝਦੇ ਜੀ? 3-4 ਦਿਨ ਤੋਂ ਜਿਹੜਾ ਝਗੜਾ ਵਾ ਚੱਲਦਾ ਪਿਆ, ਪਰ ਪੁਲਿਸ ਨੇ ਸੀਰੀਅਸ ਨਹੀਂ ਲਿਆ ਕਿ ਜਿਹੜੀ ਮੌਤ ਹੋ ਗਈ ਹੈ।
ਨਲਾਇਕੀ ਆ ਜੀ।
ਇਸ ਤੋਂ ਵੱਡੀ ਨਲਾਇਕੀ ਕੀ ਹੋ ਸਕਦੀ ਸਰ? ਅਸੀਂ ਇਹਨਾਂ ਤੋਂ ਜਾ ਕੇ ਇਹਨਾਂ ਨਾਲ ਤਾਲਮੇਲ ਕੀਤਾ, ਇਹਨਾਂ ਨੂੰ ਦੱਸਿਆ ਵੀ ਆਹ ਗੱਲ ਆ, ਵੇਖੋ ਬੰਦੇ ਤਕੜੇ ਹੋ, ਸ਼ਰੇਆਮ ਪਿਸਤੌਲ ਲਈ ਫਿਰਦੇ ਆ, ਰਾਤ 12 ਵਜੇ 1 ਵਜੇ ਤੱਕ ਪੂਰੀਆਂ ਗਲੀਆਂ 'ਚ। ਤੁਸੀਂ ਮੀਡੀਆ ਵਾਲੇ ਆਏ ਜੇ, ਤੁਸੀਂ ਆਪ ਇਨਸਾਫ ਕਰ ਲਓ, ਜਾ ਕੇ ਪੁੱਛ ਲਓ ਘਰ ਘਰ ਜਾ ਕੇ। ਰਣਗੜ੍ਹ ਪਿੰਡ ਵਿੱਚ ਪੂਰੇ 12 ਵਜੇ ਦੇ ਕਰੀਬ ਕਰੀਬ ਸਾਰੇ ਘਰਾਂ ਦੇ ਵਿੱਚ ਸਾਹਮਣੇ ਸਾਹਮਣੇ ਜਾ ਕੇ ਗੋਲੀਆਂ ਕੱਢਣੀਆਂ ਤੇ ਗਾਲਾਂ ਕੱਢਣੀਆਂ, ਨਾਲ ਇਹ ਅਮਨਵੀਰ ਸਰਪੰਚ ਤੇ ਸਾਰੇ ਹੀ ਇਹ ਨਰਵੈਲ ਹੋਣੇ। ਤੇ ਇਹਨਾਂ ਨੂੰ ਤੇ ਭਾਜੀ ਐਡਾ ਵੱਡਾ ਸਾਨੂੰ ਡਰ ਲੱਗਦਾ ਇਹਨਾਂ ਕੋ ਵੀ ਇਹ ਹੁਣ ਜਿਹੜੇ ਹਾਲੀ ਬਾਹਰ ਨੇ ਕਰਨ ਰੋਡ ਤੇ ਆਏ ਕਿਉਂ ਆ? ਇਸੇ ਕਰਕੇ ਵੀ ਇਹ ਸਾਨੂੰ ਦੁਬਾਰੇ ਨਾ ਆਣ ਕੇ ਮਾਰਨ ਗੋਲੀਆਂ।
ਠੀਕ।
ਕੀ ਲੱਗਦਾ ਪੰਜਾਬ ਦੀ ਲਾਅ ਐਂਡ ਆਰਡਰ ਸਥਿਤੀ ਖਰਾਬ ਹੋਈ ਪਈ?
ਵੇਖੋ ਸਰ, ਇਸ ਹਿਸਾਬ ਨਾਲ ਤੇ ਸਾਨੂੰ ਵੇਖੋ ਜਿੱਦਾਂ ਦੇ ਅਸੀਂ ਕੱਲ੍ਹ ਦੇ ਵੇਖੋ ਪੁਲਿਸ ਦੀ ਕਸਟਡੀ 'ਚੋਂ ਬੰਦਾ ਭੱਜ ਜੇ, ਜਿਹੜਾ ਕੱਲ੍ਹ ਦਾ ਇਹਨਾਂ ਨੇ ਫੜਿਆ ਹੋਵੇ, ਉੱਥੇ ਇਹਨਾਂ ਦੇ ਕੋਲ 4 ਮੁਲਾਜ਼ਮ ਇਹਨਾਂ ਲਾਏ ਹੋਣ, ਤੇ ਅਸੀਂ ਇਹ ਤੋਂ ਵੱਡੀ ਨਲਾਇਕੀ ਕੀ ਸਮਝਾਂਗੇ?
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਮ ਆਦਮੀ ਪਾਰਟੀ ਦਾ ਕਾਰਜਕਰਤਾ ਵਾ ਜਿਹਨੂੰ ਗੋਲੀ ਮਾਰਤੀ, ਫਿਰ ਵੀ ਜੇ ਇਨਸਾਫ ਨਹੀਂ ਮਿਲਦਾ, ਦੂਸਰੇ ਬੰਦੇ ਨੂੰ ਕਿਵੇਂ ਇਨਸਾਫ ਮਿਲੇਗਾ?
ਵੇਖੋ ਸਰ, ਵੇਖੋ ਭਾਜੀ, ਹੁਣ ਉਹਨਾਂ ਦੇ ਘਰੇ 2 ਨੰਬਰ ਦੇ ਪਿਸਤੌਲ, 2 ਨੰਬਰ ਦਾ ਪੈਸਾ, ਤੇ ਸ਼ਰੇਆਮ ਉਹ ਅੱਜ ਦੇ ਨਹੀਂ ਧਾਂਦਲੀ ਕਰਦੇ ਆਏ ਜੀ, ਕਦੇ ਦੀ ਧਾਂਦਲੀ ਕਰਦੇ ਆਏ। ਅੱਜ ਤੋਂ 2 ਮਹੀਨੇ 1.5 ਮਹੀਨਾ ਪਹਿਲਾਂ ਉਹਨਾਂ ਨੇ ਸ਼ਰੇਆਮ ਰੋਡ 'ਤੇ ਗੋਲੀਆਂ ਚਲਾਈਆਂ ਨੇ।
2 ਨੰਬਰ ਦਾ ਪਿਸਤੌਲ ਆ, ਜੇ ਕਾਰਜਕਰਤਾ ਨੂੰ ਪਤਾ ਤੇ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ?
ਪੁਲਿਸ ਨੇ
ਪੰਜਾਬ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਇਹ ਹੁਣ ਪੁਲਿਸ ਦੀ ਅਣਗਹਿਲੀ ਹੈ
ਮੈਂ ਨਾ ਪੁਲਿਸ ਭਾਜੀ ਅਸੀਂ ਫਿਰ ਕਵਾਂਗੇ ਰਲੀ ਆ, ਪੁਲਿਸ ਨੂੰ ਕੁਝ ਹਫ਼ਤਾ ਜਾਂਦਾ ਹੋਊ, ਕੋਈ ਮਹੀਨਾ ਜਾਂਦਾ ਹੋਊਗਾ ਤੋਂ
ਜਾਂ ਪੈਸੇ ਚੜ੍ਹ ਗਏ ਆ।
ਭਾਈ ਇੱਕ ਸਾਡੇ ਬੰਦੇ ਮਾਰ ਕੇ ਤੇ ਫੇਰ ਧਮਕੀਆਂ ਦਿੰਦੇ ਤੋਂ।
ਹੋਰ ਤਾਂ ਕਦੀ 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 ਕੋਈ ਗੱਲ ਹੀ ਨਹੀਂ ਹੋ ਸਕਦੀ ਇਹੋ ਜਿਹੀ। ਜੇ ਪੁਲਿਸ ਦੇ ਚਾਹਵੇ, ਪੁਲਿਸ ਤੇ ਚਾਹਵੇ ਤੇ ਮੁਰਦਿਆਂ ਤੋਂ ਬੁਲਾ ਲੈਂਦੀ ਹੈ ਸਾਰਾ ਕੁਝ। ਤੇ ਪੁਲਿਸ ਦਾ ਮਨ ਬਣ ਗਿਆ ਨਾ ਜੀ, ਚਲੋ ਮੰਨ ਲਓ ਵੀ ਅਸੀਂ ਇਹਨਾਂ ਨੂੰ ਬੰਦਿਆਂ ਚੁੱਕਣਾ ਤੇ ਪੁਲਿਸ ਤੇ ਮੁਰਦੇ ਬੁਲਾ ਲੈਂਦੀ ਆ, ਪੁਲਿਸ ਆਪਣੀ ਆਈ ਤੇ ਆ ਜੇ ਜੇ। ਤੇ ਇਹ ਹੁਣ ਅਸੀਂ ਆਪਾਂ ਕਿਤਨਾ ਕਹਿ ਦਾਂਗੇ ਵੀ ਇਹਨਾਂ ਦੀ ਕੋਈ ਇਹਨਾਂ 'ਚ ਮਲੀ ਭੁਗਤ ਨਹੀਂ ਆ, ਜਿਹੜਾ ਉੱਥੋਂ ਬੰਦਾ ਭੱਜ ਗਿਆ ਵਾ ਕਸਟਡੀ ਵਿੱਚੋਂ, ਫਿਰ 4 ਮੁਲਾਜ਼ਮ ਲੱਗੇ ਹੋਣ ਦੇ ਬਾਵਜੂਦ ਵੀ।
ਹਾਂ ਸਰ, ਕੀ ਮਾਮਲਾ ਹੈ? ਸਾਰਾ ਧਰਨਾ ਪ੍ਰਦਰਸ਼ਨ ਪਰਿਵਾਰ ਵੱਲੋਂ ਕੀਤਾ ਜਾ ਰਿਹਾ ਜੀ।
ਇਹ ਜੀ ਬਲਜੀ ਆਪਣਾ ਕੁਲਦੀਪ ਸਿੰਘ ਤੇ ਹਰਦੀਪ ਸਿੰਘ ਦਾ ਥੋੜ੍ਹਾ ਲੈਂਡ ਦਾ ਡਿਸਪਿਊਟ ਸੀ। ਉਹਦੇ ਸੰਬੰਧ ਵਿੱਚ ਇਹਨਾਂ ਦਾ ਥੋੜ੍ਹਾ ਡਿਸਪਿਊਟ ਹੋਣ ਕਰਕੇ ਲੜਾਈ ਹੋਈ ਸੀ। ਜੋ ਨਰਵੈਲ ਸਰਪੰਚ, ਅਮਨ ਚੇਅਰਮੈਨ ਤੇ ਨਰਵੈਲ ਸਰਪੰਚ ਦੇ ਬੇਟਿਆਂ ਵੱਲੋਂ ਫਾਇਰ ਕੀਤੇ ਗਏ ਸੀ, ਜਿਸ ਤੇ ਇੱਕ ਬੰਦਾ ਜ਼ਖਮੀ ਹੋਇਆ ਸੀ ਤੇ ਇੱਕ ਦੀ ਡੈਥ ਹੋ ਗਈ ਹੈ।
ਸਰ, ਕੋਈ ਗ੍ਰਿਫਤਾਰੀ ਕੀਤੀ ਗਈ ਅਜੇ ਤੱਕ?
ਇਹਦੇ ਵਿੱਚ ਟੋਟਲ 5 ਬੰਦੇ ਅਰੈਸਟ ਹੋ ਚੁੱਕੇ ਆ ਜੀ। ਇੱਕ ਬੰਦਾ ਇੰਜਰਡ ਸੀ ਜਿਹੜਾ ਗੁਰੂ ਨਾਨਕ ਦੇਵ ਹਸਪਤਾਲ ਐਡਮਿਟ ਸੀ, ਉਹ ਐਬਸੈਂਟ ਫਰੋਮ ਬੈੱਡ ਹੋ ਗਿਆ ਜੀ।
ਸਰ, ਉਹ ਜਿਹੜਾ ਦੱਸਿਆ ਜਾ ਰਿਹਾ, ਕਹਿੰਦੇ ਪੁਲਿਸ ਨੂੰ ਚਕਮਾ ਦੇ ਕੇ ਗੁਰੂ ਨਾਨਕ ਦੇਵ ਹਸਪਤਾਲ ਭੱਜ ਗਿਆ ਉੱਥੋਂ।
ਨਹੀਂ ਜੀ, ਉਹ ਵੇਖੋ, ਇੱਥੋਂ ਉਹਦੇ ਸੱਟ ਲੱਗੀ ਸੀ, ਉਹ ਐਡਮਿਟ ਹੋਇਆ ਸੀ ਗੁਰੂ ਨਾਨਕ ਜਾ ਕੇ, ਉਹ ਐਬਸੈਂਟ ਫਰੋਮ ਬੈੱਡ ਹੋਇਆ ਵਾ। ਉਹਦਾ ਡਾਕਟਰੀ ਰਿਕਾਰਡ ਲੈ ਕੇ ਉਹ ਵੀ ਪਰਚੇ ਬਾਈ ਨੇਮ ਹੈ, ਉਹ ਵੀ ਅਰੈਸਟ ਹੋਏਗਾ ਜਲਦੀ।
ਸਰ,
ਉਹਨੂੰ ਕੋਈ ਕ੍ਰਾਸ ਵੀ ਨਹੀਂ ਕਰਨ ਦਾ ਮੌਕਾ ਦਿੱਤਾ ਜਾਏਗਾ।
ਜਿਹੜੇ ਮੁਲਾਜ਼ਮ ਸੀ ਉਹਨਾਂ ਤੇ ਕੋਈ ਕਾਰਵਾਈ ਹੋਏਗੀ? ਉਹਨਾਂ ਦੀ ਅਣਗਹਿਲੀ ਨਜ਼ਰ ਆਈ।
ਨਹੀਂ ਜੀ, ਉਹ ਵੇਖੋ ਜੀ, ਉਹ ਅਰੈਸਟ ਨਹੀਂ ਸੀ ਬੰਦਾ, ਉੱਥੇ ਜੇਰੇ ਇਲਾਜ ਦਾਖਲ ਸੀ। ਇਹਨਾਂ ਨੇ ਬਾਈ ਨੇਮ ਪਰਚੇ 'ਚ ਰਖਾਇਆ ਸੀ, ਉਹ ਪਰਚੇ 'ਚ ਹੀ ਹੈ। ਉਹਦੇ ਵਿੱਚ ਜਿਹੜਾ ਹੁਣ ਝੂਠਾ ਕੋਈ ਐਵੇਂ ਬਣਾਉਂਦਾ ਰਿਜ਼ਲਟ ਆਪਣਾ, ਉਹ ਉਹਦਾ ਨਹੀਂ ਬਣਨ ਦੇਵਾਂਗੇ ਜੀ।
ਤੇ ਸਰ, ਧਰਨਾ ਲੱਗਾ ਸੀ ਹੁਣ ਪਰਿਵਾਰ?
ਮੈਂ ਕਿਹਾ ਜੀ, ਇਹਨਾਂ ਨੂੰ ਯਕੀਨ ਦਿਵਾਇਆ ਗਿਆ ਵੀ ਦੋਸ਼ੀ ਜਲਦ ਤੋਂ ਜਲਦ ਅਰੈਸਟ ਕੀਤੇ ਜਾਣਗੇ, ਉਹ 'ਚ ਕੋਈ ਲਾਪਰਵਾਹੀ ਨਹੀਂ ਵਰਤੀ ਜਾਏਗੀ। ਇਸ ਸੰਬੰਧੀ ਸੀਨੀਅਰ ਅਫਸਰਾਂ ਨੇ ਵੀ ਇਹਨਾਂ ਨੂੰ ਆ ਕੇ ਮੌਕੇ ਦੱਸਿਆ ਵਾ ਕਿ ਸਾਰੇ ਜਲਦ ਤੋਂ ਜਲਦ ਫੜੇ ਜਾਣਗੇ।
ਜਿਹੜੇ ਜ਼ਖਮੀ ਆ, ਉਹਨਾਂ ਦੀ ਕੀ ਕੰਡੀਸ਼ਨ ਹੈ ਜਿਹੜੇ ਇਸ ਵੇਲੇ ਹਸਪੀਟਲ?
ਉਹ ਸਟੇਬਲ ਹੈ ਜੀ, ਸਟੇਬਲ ਹੈ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਣੀ?
ਪੁਲਿਸ ਵੱਲੋਂ ਜੀ ਆਪਣੇ ਇਹਦੇ ਵਿੱਚ ਇਹਨਾਂ 10 ਬੰਦੇ ਬਾਈ ਨੇਮ ਲਿਖਾਏ ਸੀ, ਜਿਨ੍ਹਾਂ ਚੋਂ ਬਾਈ ਨੇਮ 3 ਬੰਦੇ ਤੇ 2 ਬੰਦੇ ਉੱਤੇ 5 ਬੰਦੇ ਟੋਟਲ ਅਰੈਸਟ ਕਰ ਲਏ ਨੇ। ਬਾਕੀ ਰਹਿੰਦੇ 5 ਉਹ ਵੀ ਛੇਤੀ ਕੀਤੇ ਜਾਣਗੇ ਜੀ।
ਠੀਕ, thank you sir.